ਲੀਡਰ ਵੀ ਆਉਣੇ ਆ, ਬੁਲਾਰੇ ਆਉਣਗੇ, ਬੰਦੇ ਗਏ ਗੱਡਵੇਂ ਨਹੀਂ ਸਾਰੇ ਆਉਣਗੇ। ਚਿੱਤ ਖੁਸ਼ ਹੋਣ ਦੀ ਗਰੰਟੀ ਮੇਰੀ ਐ, ਤੈਨੂੰ ਬਿਨਾਂ ਪੀਂਘ ਤੋਂ ਹੁਲਾਰੇ ਆਉਣਗੇ। ਟਿੱਬਿਆਂ ਦਾ ਪੁੱਤ ਕਹਿਰ ਕਰੀ ਜਾਂਦਾ ਏ, ਦੁਨੀਆ ਇਸ਼ਾਰੇ ਰੈਂਬੋ ਵੱਲ ਕਰਦੀ। ਮਿੱਤਰਾਂ ਦੇ ਕੱਪ ਉੱਤੇ ਉਹੀ ਹੋਣੀ ਆ, ਜਿਹੜੀ ਗੱਲਬਾਤ ਦੀ ਤੂੰ ਗੱਲ ਕਰਦੀ। ਮਿੱਤਰਾਂ ਦੇ ਕੱਪ ਉੱਤੇ ਉਹੀ ਹੋਣੀ ਆ, ਜਿਹੜੀ ਗੱਲਬਾਤ ਦੀ ਤੂੰ ਗੱਲ ਕਰਦੀ। ਹਾਂਜੀ, ਸਤਿ ਸ੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਆਪਣਾ Nonu Chauke। ਕਰੋ ਜੀ ਦਿਲ ਦੀਆਂ ਡਾਇਰੀਆਂ ਤੇ ਨੋਟ। ਉੱਨੀ ਤੋਂ ਬਾਈ ਮਾਰਚ ਨੂੰ ਬਹੁਤ ਵਧੀਆ ਸ਼ਾਨਦਾਰ ਕ੍ਰਿਕਟ ਟੂਰਨਾਮੈਂਟ ਹੋਣ ਜਾ ਰਿਹਾ ਹੈ ਪਿੰਡ ਪੀਰਕੋਟ ਦੀ ਧਰਤੀ ਤੇ। ਆਪਣੇ ਭਰਾਵਾਂ ਵੱਲੋਂ ਸਾਰਿਆਂ ਨੂੰ ਖੁੱਲ੍ਹੇ ਸੱਦੇ ਨੇ। ਪ੍ਰਧਾਨ ਆਪਣਾ ਕਰਮਜੀਤ ਕੰਮਾ ਚਹਿਲ, ਡਾਕਟਰ ਰੇਸ਼ਮ ਚਹਿਲ, ਲਖਵਿੰਦਰ ਲੱਖੀ ਬਾਈ, ਹਰਦੀਪ ਸ਼ਰਮਾ ਜੀ, ਬਲਕਾਰ ਚਹਿਲ ਆਪਣਾ, ਗੋਰਾ ਸਿੱਧੂ, ਸੇਵਕ ਆਪਣਾ ਗਰੇਵਾਲ ਤੇ ਬੱਬੂ ਮਿਸਤਰੀ, ਸਾਰਿਆਂ ਲਈ ਖੁੱਲ੍ਹੇ ਸੱਦੇ ਨੇ। ਆਪਾਂ ਵੀ ਪਹੁੰਚ ਰਹੇ ਹਾਂ ਉੱਨੀ ਤੋਂ ਬਾਈ ਮਾਰਚ ਪਿੰਡ ਪੀਰਕੋਟ ਦੇ ਵਿੱਚ। ਮਿਲਦੇ ਹਾਂ ਜੀ, ਤਦ ਤੱਕ ਲਈ ਰੱਬ ਰਾਖਾ, ਸਤਿ ਸ੍ਰੀ ਅਕਾਲ ਸਾਰਿਆਂ ਨੂੰ।